ਅੱਜ ਵੀਡੀਓ ਕਿ ਅੱਜ ਦਾ ਜੋ ਫਲੈਗ ਮਾਰਚ ਕੱਢੀ ਅੱਜ ਜੋ 18 ਤਰੀਕ ਨੂੰ ਅਸੀਂ ਫਲੈਗ ਮਾਰਚ ਹਲਕੇ ਚੱਬੇਵਾਲ ਦੇ ਵਿੱਚ ਕੱਢੀ ਹੈ ਸਾਰਿਆਂ ਨੂੰ ਹੀ ਪਤਾ ਹੈ ਕਿ ਮਿਤੀ 20 ਤਰੀਕ ਨੂੰ ਚੱਬੇਵਾਲ ਹਲਕੇ ਦੇ ਵਿੱਚ ਜਿੰਦੂ ਚੋਣਾ ਹੋਣੀ ਜਾ ਰਹੀ ਹੈ ਤੇ ਅੱਜ ਸ਼ਾਮੀ 6 ਵਜੇ ਤੋਂ ਸਾਡਾ 48 ਆਰਸ ਵਾਲਾ ਪ੍ਰੋਟੋਕਾਲ ਸ਼ੁਰੂ ਹੋ ਜਾਏਗਾ ਜਿਸ ਦੇ ਹਿਸਾਬ ਨਾਲ ਸਾਰੀ ਹੀ ਪੋਲਿਟੀਕਲ ਪਾਰਟੀਆਂ ਦੇ ਵਿੱਚ ਚੱਬੇਵਾਲ ਹਲਕੇ ਦੇ ਵਿੱਚ ਜਿੰਦੂ ਚੋਣਾ ਹੋਣੀ ਜਾ ਰਹੀ ਹੈ ਤੇ ਅੱਜ ਸ਼ਾਮੀ 6 ਵਜੇ ਤੋਂ ਸਾਡਾ 48 ਆਰਸ ਵਾਲਾ ਪ੍ਰੋਟੋਕਾਲ ਸ਼ੁਰੂ ਹੋ ਜਾਏਗਾ ਜਿਸ ਤਿਸ ਆਧਾਰ 'ਤੇ ਸਾਰੀ ਹੀ ਪੋਲਿਟੀਕਲ ਪਾਰਟੀਆਂ ਦੇ ਕੋਈ ਵੀ ਸਟਾਰ ਕੈਂਪੇਨਰ ਜਾਂ ਫਿਰ ਪੋਲਿਟੀਕਲ ਪਾਰਟੀ ਦਾ نمائندہ ਕੈਂਪੇਨਿੰਗ ਲਈ ਆਇਆ ਉਸ ਨੂੰ ਹਲਕਾ ਛੱਡਣ ਦੇ ਨਿਰਦੇਸ਼ ਅਸੀਂ ਜਾਰੀ ਕਰ ਦਿੱਤੇ ਹਨ ਤੇ ਨਾਲ ਹੀ ਸਾਡੇ ਟਰਾਈਡੇ ਫਾਲੋ ਹੋਏਗਾ ਦੋ ਦਿਨਾਂ ਦੇ ਲਈ ਅੱਜ ਸ਼ਾਮੀ ਹੜਤਾਲ 6:00 ਵਜੇ ਤੋਂ ਲੈ ਕੇ 20 ਤਾਰੀਖ ਨੂੰ ਸ਼ਾਮੀ 6:00 ਵਜੇ ਤੱਕ ਕਾਊਂਟਿੰਗ ਸਾਡੀ 23 ਤਾਰੀਖ ਨੂੰ ਹੋਣ ਗਿਆ ਜਿਸ ਲਈ ਰਾਏਪੁਰ ਇੰਸਟੀਚਿਊਟ ਦੇ ਵਿੱਚ ਅਸੀਂ ਪ੍ਰੀ ਪੋਲ ਐਂਡ ਪੋਸਟ ਪੋਲ ਦੀਆਂ ਬਨਾਇਆ ਹਨ ਸਾਡੇ ਹਲਕਾ ਛੱਬੇਵਾਲ ਦੇ ਵਿੱਚ 205 ਬੂਥ ਪੈਂਦੇ ਨੇ ਸਾਰੇ ਹੀ ਪੂਲਿੰਗ ਸਟੇਸ਼ਨਸ ਤੇ ਉੱਤੇ ਸਾਰੇ ਮੁਕੰਮਲ ਇੰਤਜ਼ਾਮ ਕਰ ਲਏ ਗਏ ਨੇ ਤੇ ਅਸੀਂ ਇਹ ਇਨਸ਼ੋਰ ਕਰਾਂਗੇ ਕਿ ਬਿਲਕੁਲ ਇੱਕ ਫੇਅਰ ਐਂਡ ਟ੍ਰਾਂਸਪੇਰੈਂਟ ਇਲੈਕਸ਼ਨ ਹੋਵੇ ਥੈਂਕ ਯੂ ਜੀ ਆਜ ਉਸੇ ਅਸੀਂ ਇਥੇ ਹਲਕਾ ਛੱਬੇਵਾਲ ਵਿੱਚ ਜਿਵੇਂ ਤੁਹਾਨੂੰ ਪਤਾ ਹੈਗਾ ਕਿ ਜਿੱਲੀ ਚੋਣਾਂ ਹੋ ਰਹੀਆਂ ਹੈਗੀਆਂ ਤੇ 20 ਤਰੀਕ ਨੂੰ ਵੋਟਾਂ ਹੈਗੀਆਂ ਤੇ ਮਾਜੋਬ ਬੀਸੀ ਸਾਹਿਬ ਹਸ਼ਰਪੁਰ ਦੇ ਨਾਲ ਦੀ ਐਸਪੀ ਹੈੱਡਕ quartਰ ਡੀਐਸਪੀ ਚੱਬੇਵਾਲ ਤੇ ਬਾਕੀ ਜਿਹੜੀ ਸੀਐਪੀਫ ਦੀ ਆਪਣੇ ਆਈਟੀਬੀਪੀ ਦੀ ਕੰਪਨੀ ਆਈ ਵੀ ਹੈਗੀ ਵੀਐਸਐਫ ਦੀ ਕੰਪਨੀ ਹੈਗੀ ਆਪਣੇ ਆਰਪੀ ਫੋਰਸ ਬਾਕੀ ਪੁਲਿਸ ਸਟੇਸ਼ਨ ਦੀ ਫੋਰਸ ਹੋਰ ਜਿਹੜੀ ਜ਼ਿਲ੍ਹੇ ਦੀ ਫੋਰਸ ਦੇ ਨਾਲ ਫਲੈਗ ਮਾਰਚ ਕੱਢਿਆ ਹੈਗਾ ਤੇ ਅੱਗੇ ਵੀ ਜਿਹੜੇ ਵਲਰਬਲ ਪੁਲਸ ਸਟੇਸ਼ਨ ਉੱਥੇ ਅਸੀਂ ਫਲੈਗ ਮਾਰਚ ਕਰਾਂਗੇ ਤੇ ਇਹਦਾ ਮੇਨ ਪਰਪਸ ਹੈਗਾ ਕਿ ਇੱਕ ਕੌਨਫੀਡੈਂਸ ਬਿਲਡਿੰਗ ਮੇਜਰ ਹੈਗਾ ਲੋਕਾਂ ਨੂੰ ਅ ਆ ਦਿਖਾਉਣ ਵਾਸਤੇ ਕਿ ਵੀ ਪੁਲਿਸ ਫੋਰਸ ਸੇ ਮੁਸਤੈਦੀ ਨਾਲ ਤਨਾਨਾ ਹੈ ਜੀ ਪੀਸਫੁੱਲ ਤੇ ਫਰੀ ਅਤੇ ਫੇਅਰ ਇਲੈਕਸ਼ਨ ਕਰਾਉਣ ਵਾਸਤੇ ਅਸੀਂ ਤਨਾਨਾ ਅਤੇ ਅਸੀਂ ਮੁਸਤੈਦ ਹਾਂ ਤੇ ਅਸੀਂ ਵਚਨਬੱਧ ਹਾਂ ਕਿ ਪੀਸਫੁੱਲ ਤੇ ਫਰੀ ਫੇਅਰ ਇਲੈਕਸ਼ਨ ਹੋਣਗੇ ਤੇ ਲੋਕਾਂ ਨੂੰ ਬੇਨਤੀ ਹੈਗੀ ਕਿ ਵੱਡ ਚੜਕਰ ਆਪਣੇ ਪਸੰਦੀਦਾ ਕੈਂਡੀਡੇਟ ਨੂੰ ਵੋਟਾਂ ਪਾਉਣ ਤੇ ਡੈਮੋਕਰੇਸੀ ਨੂੰ ਸਟਰੋਂਗ ਕਰਨ ਤੇ ਹੁਣ 48 ਆਰਡ ਦਾ ਜਿਹੜਾ ਡਿਪਲੋਇਮੈਂਟ ਹੈਗਾ ਉਹ ਅੱਜ 6 ਵਜੇ ਤੋਂ ਸਟਾਰਟ ਹੋ ਜਾਏਗਾ ਤੇ ਉਹਦੇ ਹਿਸਾਬ ਨਾਲ ਕੋਈ ਵੀ ਹਲਕੇ ਤੇ ਬਾਹਰ ਦਾ ਬੰਦਾ ਆ ਕੇ ਕੈਂਪੇਨਿੰਗ ਚ ਪਾਰਟਿਸਿਪੇਟ ਨਹੀਂ ਕਰ ਸਕਦਾ ਹੈਗਾ ਨਾ ਹੀ ਹਲਕੇ ਤੇ ਸਟੇ ਕਰ ਸਕਦਾ ਹੈਗਾ ਤੇ ਉਹਨੂੰ ਇੰਪਲੀਮੈਂਟ ਕੀਤਾ ਜਾਏਗਾ ਸ਼ਾਮ ਨੂੰ ਹੋਟਲਸ ਦੀ ਸਰਾਵਾਂ ਦੀ ਜਿਹੜੇ ਗੈਸਟ ਹਾਊਸੇਜ਼ ਹੈਗੇ ਉਹਨਾਂ ਦੇ ਚੈਕ-ਇਨ ਕੱਲ ਤੋਂ ਆਸਕੋ ਸ਼ੁਰੂ ਕੀਤੀ ਜਾਏਗੀ ਤੇ ਉਹ ਜਾਰੀ ਰਹੇਗੀ ਨਾਲ ਜਿਵੇਂ ਤੁਹਾਨੂੰ ਡੀਸਰ ਸਾਹਿਬ ਨੂੰ ਦੱਸਿਆ ਹੈਗਾ ਕਿ ਡਰਾਈਡ ਜਿਹੜਾ ਹੈਗਾ ਅੱਜ ਸ਼ਾਮ 6 ਵਜੇ ਤੋਂ ਬਾਅਦ ਅਗਲੇ 2 ਦਿਨਾਂ ਵਾਸਤੇ ਹੋਵੇਗਾ ਤੇ ਉਹਨੂੰ ਵੀ ਇੰਪਲੀਮੈਂਟ ਕੀਤਾ ਜਾਵੇਗਾ ਜਿੱਥੇ ਵੀ ਕੋਈ ਇਸ ਤਰੀਕੇ ਦੀ ਵਾਇਲੇਸ਼ਨ ਨੋਟਿਸ ਕੀਤੀ ਜਾਂਦੀ ਹੈ ਕਿ ਉਹ ਸਾਨੂੰ ਰਿਪੋਰਟ ਕਰਨ ਅਸੀਂ ਤੁਰੰਤ ਕਾਰਵਾਈ ਕਰਾਂਗੇ ਤੇ ਅਸੀਂ ਫ੍ਰੀ ਫੇਅਰ ਪੀਸਫੁਲ ਇਲੈਕਸ਼ਨ ਕਰਨ ਵਾਸਤੇ ਕਮਿਟਡ ਹਾਂ ਸਾਡੇ ਲਗਭਗ 1500 ਮੁਲਾਜ਼ਮ ਇਸ ਪੂਰੇ ਚੋਣ ਪ੍ਰਕਿਰਿਆ 'ਚ ਜਿਹੜੇ ਹੈਗੇ ਉਹ ਪੂਰੇ ਜ਼ਿਲ੍ਹੇ 'ਚ ਤਣਾਤ ਰਹਿਣਗੇ ਥੈਂਕ ਯੂ